ਇਹ ਸਾਈਕਲ ਚਲਾਉਂਦੇ ਆ ਰਹੇ ਬਜ਼ੁਰਗ ਨੇ ਲਾਲ ਸਿੰਘ, ਜਿਨ੍ਹਾਂ ਦੀ ਉਮਰ ਸੁਣ ਤੁਸੀਂ ਵੀ ਹੋ ਜਾਓਗੇ ਹੈਰਾਨ।
ਉਮਰ ਇਹਨਾਂ ਦੀ ਜੀ ਬਸ 100 ਤੋਂ ਚਾਹੇ 6 ਮਹੀਨੇ ਉੱਤੇ ਹੋਏ, 6 ਘੱਟ ਹੋਵੇ, ਬਸ ਇੰਨੀ ਕਹਿਣ ਦਾ।
ਰੇਸ ਜੇ ਲਾਈਏ ਤੁਸੀਂ ਜਿੱਤੋਗੇ ਕਿ ਬਾਪੂ ਜੀ ਜਿੱਤਣਗੇ?
ਹਜੇ ਤਾਂ ਜਿੱਤਣਗੇ।
ਹਾਂ।
ਰੇਸ ਤੋਂ ਮੈਂ ਤਾਂ ਝੱਕਦਾ, ਰੇਸ ਤੋਂ ਮੈਂ ਤਾਂ ਛਾਲਾਂ ਚਕਾ ਦਿੰਦਾ।
ਅੱਛਾ।
ਦਾ ਪਾਣੀ ਕਿੱਥੇ ਹੈ?
ਹਾਂ।
ਦਾ ਪਾਣੀ ਤੋਂ ਉੱਪਰ 10 ਮੀਲ ਇੱਥੇ ਆਥਣੇ ਪਿੰਡ ਆ ਗਏ ਸੀ।
ਹੂੰ।
ਇੱਥੇ ਮੁਕਤਸਰ ਵੇਖਣ ਜਾਣਾ ਲੋਹੜੀ ਵੇਲੇ,
70 75 ਕਿੱਲੇ ਪੈਲੀ ਦੇ ਸੀ।
ਅੱਛਾ।
ਉੱਥੋਂ ਗਾਂਹ ਉੱਠ ਜਾਂਦੇ ਸੀਗੇ।
ਸਾਈਕਲ ਤੇ ਹੀ ਮੁਕਤਸਰ ਚਲੇ ਜਾਂਦੇ ਸੀ?
ਹਾਂ, ਸਾਈਕਲਾਂ 'ਤੇ
ਹਾਂ ਹਾਂ,
ਹੂੰ।
ਇਹ ਅਨੰਦਪੁਰ ਵੀ ਇਹੀ ਸਾਈਕਲ ਤੇ ਜਾਏ ਹੁੰਦੇ ਸੀ ਸਾਰੇ।
ਅਨੰਦਪੁਰ ਜਾਂਦੇ ਰਹੇ।
ਅਨੰਦਪੁਰ ਸਾਹਿਬ।
ਹਾਂ,
ਹਾਂਜੀ ਹਾਂਜੀ,
ਅੱਛਾ।
ਅਨੰਦਪੁਰ ਵੀ ਸਾਈਕਲਾਂ 'ਤੇ ਗਏ ਹਾਂ।
ਕਹਿੰਦੇ ਬਾਪੂ ਹੁਣੀ ਪਿੰਡ ਦੇ ਵਿੱਚ ਸ਼ਰਤ ਲਾ ਲੈਂਦੇ ਸੀ ਕਿ ਬੱਸ ਤੋਂ ਮੂਹਰੇ ਕਿਸੇ ਨੂੰ ਲੰਘਣ ਨਹੀਂ ਦਿੰਦੇ ਸੀ।
ਹਾਂ ਹਾਂ, ਕਹਿ ਦਿੰਦੇ ਹਾਂ ਜੀ।
ਮੈਂ ਕਿਹਾ ਇੱਥੋਂ ਇੱਥੇ ਸਾਡੇ ਪੁਲ ਬਣਿਆ ਹੋਇਆ,
ਸਾਈਕਲ ਭਜਾਉਂਦੇ ਹੀ ਵਾਲੇ ਸੀ ਇੱਕਣ।
ਹੂੰ।
ਜਦੋਂ ਕੋਈ ਮਾਰ ਹੁੰਦੀ ਸੀ ਨਾ, ਮਰਕ ਮੁਰ ਕੇ ਇੱਥੇ ਇਕੱਠ ਹੋ ਜਾਂਦਾ ਸੀ।
ਹੂੰ। ਜੀ।
ਮੈਂ ਕਹਿੰਦਾ ਵੀ ਜਿਹਦੇ ਸ਼ਰਤ ਲਾ ਲਓ, ਬੱਸ ਨਾਲ ਇੱਥੋਂ ਬੱਸ ਜਾਂਦੀ ਆ, ਮੈਂ ਬੱਸ ਨਾਲ ਤੋਰ, ਤੂੰ ਬੱਸ ਤੁਰ ਪਏ ਅਤੇ ਸਾਈਕਲ ਬੱਸ ਦੇ ਨਾਲ ਲਾ ਲਾ ਲਓ, ਕਿੰਨੇ ਕਿੰਨੇ ਸ਼ਰਤ ਦੀ ਮਰਜ਼ੀ ਲਾ ਲਓ।
ਹੂੰ। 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 ਅੱਛਾ।
ਕੋਈ ਨਹੀਂ ਮੰਨਿਆ, ਕਹਿੰਦੇ ਲਾ ਤੂੰ ਲਾ ਦੇਗਾ। 15 ਸਾਲ ਦੁੱਧ ਪਾਇਆ, 4 ਵਜੇ ਉੱਠ ਕੇ 6 ਵਜੇ ਨੂੰ ਮੈਂ ਦੁੱਧ, ਮੋਗਾ ਡੇਅਰੀ ਖੁੱਲ੍ਹੀ ਹੈ, 6 ਵਜੇ ਨੂੰ ਦੁੱਧ ਪਾ ਕੇ ਕੱਚੇ ਰਾਹ ਸੀ ਸਾਡੇ,
ਅੱਛਾ। ਹੂੰ। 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 ਹੂੰ।
ਉਹ ਤਾਂ ਸੜਕ ਬਣੀ ਨਹੀਂ ਸੀ
ਸੜਕ ਕੋਈ ਨਹੀਂ ਸੀ ਉਦੋਂ,
ਜੀ।
ਕੋਈ ਵੀ ਆਪਣੀ।
ਅਤੇ ਪਿੰਡ ਆ ਜਾਂਦਾ ਸੀਗਾ। ਇਹ ਤਾਂ ਹੁਣ ਨੇ ਇੰਨਾ ਭਾਰ ਚੱਕਿਆ, 2 ਕੁਇੰਟਲ, 2 ਕੁਇੰਟਲ 2 ਮਣ ਦੀਆਂ ਹੋਈਆਂ, 5 ਕੁਇੰਟਲ 2 ਮਣ ਦੀਆਂ।
ਹੂੰ। ਹੂੰ। ਅੱਛਾ। ਹੂੰ। ਹੂੰ। ਹੂੰ।
ਹੁਣ ਤਾਂ ਟੌਰੀ ਇੱਕ ਘਰ ਤਿੰਨ ਤਿੰਨ ਟੌਰੀ ਆ।
<laughs>
ਜਿਹੋ ਜਿਹਾ ਘਰ ਆ ਉਹ ਜਿਹਾ ਟੌਰੀ ਤਿੰਨ ਹੈ ਹੁਣ।
ਹੂੰ।
ਤੇ ਉਦੋਂ ਟੌਰੀ ਕਿੱਥੇ ਹੁੰਦੇ ਸੀ? ਉਦੋਂ ਕੰਮ ਹੀ ਕਰਦੇ ਸੀ ਬਸ, ਇੱਕ ਅੱਧਾ ਬੰਦਾ ਹੁੰਦਾ ਸੀ।
ਹੂੰ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਇਹ ਸਾਈਕਲ ਚਲਾਉਂਦੇ ਆ ਰਹੇ ਬਜ਼ੁਰਗ ਨੇ ਲਾਲ ਸਿੰਘ, ਜਿਨ੍ਹਾਂ ਦੀ ਉਮਰ ਸੁਣ ਤੁਸੀਂ ਵੀ ਹੋ ਜਾਓਗੇ ਹੈਰਾਨ। 100 ਸਾਲ ਦੀ ਉਮਰ 'ਚ ਵੀ ਬਾਪੂ ਪਿਆ ਪੂਰਾ ਤਗੜਾ। ਕਹਿੰਦੇ ਹੱਥੀਂ ਕੀਤਾ ਕੰਮ ਤੇ ਖਾਧੀਆਂ ਖੁਰਾਕਾਂ ਹੀ ਅੱਜ ਆ ਰਹੀਆਂ ਨੇ ਕੰਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਦੀ ਉਮਰ ਦੱਸ ਦਿਓ ਪਹਿਲਾਂ ਤਾਂ।
ਉਮਰ ਇਹਨਾਂ ਦੀ ਜੀ ਬਸ 100 ਤੋਂ ਚਾਹੇ 6 ਮਹੀਨੇ ਉੱਤੇ ਹੋਏ, 6 ਘੱਟ ਹੋਵੇ, ਬਸ ਇੰਨੀ ਕਹਿਣ ਦਾ।
ਔਰ ਆਪਣੀ ਵੀ ਦੱਸ ਦਿਓ ਤੁਸੀਂ।
ਮੇਰੀ ਉਮਰ 68 ਸਾਲ ਹੋ ਚਲੀ।
ਤੁਹਾਡੀ 68 ਹੋ ਚੁੱਕੀ ਹੈ, ਪਰ ਫਿੱਟ ਤੁਹਾਡੇ ਨਾਲੋਂ ਜ਼ਿਆਦਾ ਇਹ ਪਏ ਨੇ।
ਹਾਂਜੀ ਹਾਂਜੀ ਹਾਂ, ਇਹਨਾਂ ਦਾ ਫਿਰ ਘਿਓ, ਦੁੱਧ ਘਿਓ ਖਾਧੇ ਵੇ ਨਾ ਪੂਰੇ।
ਹਾਂ ਹਾਂ ਹਾਂ।
ਇਹਨਾਂ ਦਾ ਘਿਓ ਦਾ ਖੁਰਚਣਾ ਨੇ ਪੱਟ ਪੱਟ ਖਾਧੇ ਆ।
ਦੁੱਧ ਵੀ ਪਾਕਿਸਤਾਨ ਦੁੱਧ ਘਿਓ ਹੀ ਖਾਂਦੇ ਸੀ, ਕੋਈ ਪੁੱਛਦਾ ਹੀ ਨਹੀਂ ਸੀ ਦੁੱਧ ਘਿਓ।
ਹੂੰ।
ਹੁਣ ਤਾਂ
ਹੂੰ।
ਹਾਂਜੀ,
ਹੁਣ ਤਾਂ ਪੀਜੇ ਪਾਸ ਤੇ ਕੋਲਡ ਡਰਿੰਕਾਂ ਤੇ ਹੋ ਗਏ।
ਹੁਣ ਤਾਂ ਖਾਂਦਾ, ਹੁਣ ਦੁੱਧ ਘਿਓ ਖਾਂਦਾ ਨਹੀਂ ਕੋਈ।
ਉਹਨਾਂ ਹਾਂਜੀ, ਉਹਨਾਂ ਦੇ ਹੋਏ ਵੇ ਹੁਣ ਤਾਂ ਲੋਕ।
ਇਹ ਤੁਸੀਂ ਚਲਾ ਲੈਂਦੇ ਹੋ ਸਾਈਕਲ?
ਹਾਂਜੀ ਹਾਂ
ਹੈਂ?
ਪਹਿਲਾਂ ਟਰੈਕਟਰ ਸੀ
ਹਾਂ ਹਾਂ,
ਰੇਸ ਜੇ ਲਾਈਏ ਤੁਸੀਂ ਜਿੱਤੋਗੇ ਕਿ ਬਾਪੂ ਜੀ ਜਿੱਤਣਗੇ?
ਹਜੇ ਤਾਂ ਜਿੱਤਣਗੇ। ਆਈ ਤਾਂ ਉਹਨਾਂ ਨਹੀਂ, ਹੁਣ ਤਾਂ ਮੋਟਰਸਾਈਕਲ ਤੋਂ ਬਿਨਾਂ ਕੋਈ ਤੁਰਦਾ ਹੀ ਨਹੀਂ ਜੀ ਕਿਸੇ
ਉਹ ਤਾਂ ਜੀ ਰੇਸ ਤੋਂ ਮੈਂ ਤਾਂ
ਹਾਂ।
ਪਾਸੇ।
ਰੇਸ ਤੋਂ ਮੈਂ ਤਾਂ ਝੱਕਦਾ, ਰੇਸ ਤੋਂ ਮੈਂ ਤਾਂ ਛਾਲਾਂ ਚਕਾ ਦਿੰਦਾ।
ਦਾ ਪਾਲੀ ਕਿੱਥੇ ਆ?
ਹਾਂ।
ਦਾ ਪਾਲੀ ਤੋਂ ਉੱਪਰ 10 ਮੀਲ ਇੱਥੇ ਆਥਣੇ ਪਿੰਡ ਆ ਗਏ ਸੀ ਇੱਥੇ ਸਾਈਕਲਾਂ ਤੋਂ।
ਹੂੰ। ਬਠਿੰਡੇ ਤੱਕ ਚਲੇ ਜਾਂਦੇ ਸੀਗੇ?
ਹਾਂ ਹਾਂ,
ਅੱਛਾ।
ਡੱਬ ਵਾਲੀ ਬਠਿੰਡੇ ਤੋਂ ਵੀ ਗਾਹਾਂ।
ਹਾਂ ਹਾਂਜੀ, ਹਾਂ ਹਾਂ ਹਾਂ।
ਬਠਿੰਡੇ ਪਰੇ ਆ।
ਤਾਂ ਇੱਥੋਂ ਦੋਦਰ ਤੋਂ ਮਤਲਬ ਉੱਥੇ ਤੱਕ ਸਾਈਕਲ ਤੇ?
ਉੱਥੇ ਜਾ ਵੜਦੇ ਸੀ। ਹਾਂਜੀ ਹਾਂ।
ਅੱਛਾ।
ਮੁਕਤਸਰ
ਉੱਥੇ ਆਪਣੇ ਪਹਿਲਾਂ ਜ਼ਮੀਨ ਸੀ ਸਾਡੇ, ਆਹ ਜਿਹੜਾ ਮੁੰਡੇ ਮੈਂਬਰ ਬੈਠੇ ਆ, ਇਹਨਾਂ ਦੇ ਆਪਣੇ ਉਹ ਡੈਡੀ ਦੀ ਉੱਥੇ ਜ਼ਮੀਨ ਸੀਗੀ,
ਹੂੰ। ਅੱਛਾ ਜੀ।
ਲਾਟ ਹੋਈ ਸੀ, ਲਾਟ ਹੋਈ ਸੀ, 70 ਕਿੱਲੇ ਸੀ ਉੱਥੇ।
ਉਹਨਾਂ ਦੀ ਸੀਗੇ 75 ਕਿੱਲੇ ਪੈਲੀ ਦੇ ਉੱਥੇ, 70-75 ਕਿੱਲੇ
ਹੂੰ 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 ਹੂੰ।
ਮੁਕਤਸਰ ਵੇਖਣ ਜਾਣਾ ਲੋਹੜੀ ਵੇਲੇ,
ਪੈਲੀ ਦੇ ਸੀ।
ਅੱਛਾ, ਤਾਂ ਸਾਈਕਲ ਤੇ ਹੀ ਮੁਕਤਸਰ ਚਲੇ ਜਾਂਦੇ ਸੀ?
ਉੱਥੋਂ ਗਾਂਹ ਉੱਠ ਜਾਂਦੇ ਸੀਗੇ। ਹਾਂ,
ਹਾਂ ਹਾਂ,
ਹੂੰ ਹੂੰ
ਸਾਈਕਲਾਂ 'ਤੇ
ਇਹ ਅਨੰਦਪੁਰ ਵੀ ਇਹੀ ਸਾਈਕਲ ਤੇ ਜਾਏ ਹੁੰਦੇ ਸੀ ਸਾਰੇ।
ਹੂੰ ਹੂੰ।
ਆਨੰਦਪੁਰ ਜਾਂਦੇ ਰਹੇ।
ਅਨੰਦਪੁਰ ਸਾਹਿਬ।
ਹਾਂ,
ਹਾਂਜੀ ਹਾਂਜੀ
ਅੱਛਾ।
ਆਨੰਦਪੁਰ ਵੀ ਸਾਈਕਲਾਂ 'ਤੇ ਗਏ ਹਾਂ।
ਹਾਂ।
ਹੋਰ ਕਿਹੜੀ ਕਿਹੜੀ ਥਾਂ ਤੇ ਬਾਪੂ ਜੀ ਸਾਈਕਲ ਤੇ ਗਏ ਹੋ?
ਹੈਂ,
ਕਿਹੜੀ ਕਿਹੜੀ ਥਾਂ ਦੇ ਉੱਤੇ ਗਏ ਹੋ?
ਅਨੰਦਪੁਰ ਦੇ ਇਹੀ ਜਿਹੜੀ ਜਗ੍ਹਾ ਜੀ ਆਪਣੀ, ਜਿਵੇਂ ਅਨੰਦਪੁਰ ਹੋਇਆ,
ਆਨੰਦਪੁਰ ਦੇ ਦੋ ਤਿੰਨ ਜਗ੍ਹਾ ਇਹ
ਜੀ।
ਇੱਧਰ ਮੁਕਤਸਰ ਹੋਇਆ, ਇਹ ਜਿਹੀਆਂ ਜਗ੍ਹਾ ਤੇ ਜਾਂਦੇ ਰਹੇ ਜ਼ਿਆਦੇ
ਹੂੰ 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 ਹੂੰ। ਸਾਈਕਲ ਤੇ ਜਾਂਦੇ ਰਹੇ।
ਸਰਹੰਦ ਵੀ ਗਏ ਸੀ ਕਰੀ।
ਅੱਛਾ, ਸ਼ਹੀਦੀ ਜੋੜ ਮੇਲ ਤੇ।
ਉਹ।
ਹਾਂ
ਹਾਂਜੀ ਹਾਂਜੀ
ਹੂੰ ਹੂੰ।
ਹਾਂ,
ਤਾਂ ਕਹਿੰਦੇ ਬਾਪੂ ਹੁਣੀ ਪਿੰਡ ਦੇ ਵਿੱਚ ਸ਼ਰਤ ਲਾ ਲੈਂਦੇ ਸੀ ਕਿ ਬੱਸ ਤੋਂ ਮੂਹਰੇ ਕਿਸੇ ਨੂੰ ਲੰਘਣ ਨਹੀਂ ਦਿੰਦੇ ਸੀ।
ਹਾਂ ਹਾਂ, ਕਹਿ ਦਿੰਦੇ ਹਾਂ ਜੀ, ਸਾਈਕਲ ਭਜਾਉਂਦੇ ਹੀ ਵਾਲੇ ਸੀ ਇੱਕਣ।
ਮੈਂ ਕਿਹਾ ਇੱਥੋਂ ਇੱਥੇ ਸਾਡੇ ਪੁਲ ਬਣਿਆ ਹੋਇਆ, ਜਦੋਂ ਕੋਈ ਮਾਰ ਹੁੰਦੀ ਸੀ ਨਾ, ਮਰਕ ਮੁਰ ਕੇ ਇੱਥੇ ਇਕੱਠ ਹੋ ਜਾਂਦਾ ਸੀ।
ਹੂੰ ਹੂੰ। ਜੀ।
ਮੈਂ ਕਹਿੰਦਾ ਵੀ ਜਿਹਦੇ ਸ਼ਰਤ ਲਾ ਲਓ, ਬੱਸ ਨਾਲ ਇੱਥੋਂ ਬੱਸ ਜਾਂਦੀ ਆ, ਮੈਂ ਬੱਸ ਨਾਲ ਤੋਰ ਤੂੰ ਬੱਸ ਤੁਰ ਪਏ ਅਤੇ ਸਾਈਕਲ ਬੱਸ ਦੇ ਨਾਲ ਲਾ ਲਓ, ਕਿੱਲੇ ਕਿੱਲੇ ਸ਼ਰਤ ਜਿਹਦੀ ਮਰਜ਼ੀ ਲਾ ਲਓ।
ਹੂੰ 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 ਹੂੰ। ਅੱਛਾ।
ਕੋਈ ਨਹੀਂ ਮੰਨਿਆ, ਕਹਿੰਦੇ ਲਾ ਤੂੰ ਲਾ ਦੇਗਾ।
ਅੱਛਾ, ਤਾਂ ਕੋਈ ਮੂਹਰੇ ਨਹੀਂ ਲੱਗਦਾ ਸੀ ਬਾਪੂ ਜੀ
ਹਾਂ
ਨਾ ਜੀ ਨਾ
ਹਾਂ,
ਸਾਈਕਲ ਦੇ?
ਨਾ।
ਹਾਂ।
ਲਾਉਂਦਾ ਨਹੀਂ ਕੋਈ।
ਅੱਛਾ।
ਹਾਂ,
ਤੇ ਦੁੱਧ ਦੇ ਢੋਲ ਵੀ ਟੰਗ ਲੈਂਦੇ ਸੀ ਸਾਈਕਲ?
ਹਾਂ ਜੀ, ਦੁੱਧ ਤਾਂ ਇਹ 2 ਵਜੇ ਰਾਤ ਨੂੰ ਉੱਠ ਕੇ
ਦੁੱਧ ਕਿਉਂ ਨਹੀਂ ਖਾਂਦਾ ਜੀ? ਦੁੱਧ
ਹੂੰ
ਧਾਰਾਂ ਚੋਂ ਆ ਕੇ ਪਿੰਡ ਚੋਂ
ਤਾਂ ਚੋ ਕੇ
ਹੂੰ।
ਤੇ ਢੁੱਡੀ ਕੀ ਦੁੱਧ ਪਾ ਕੇ ਹਨੇਰੇ ਹਨੇਰੇ ਆ ਕੇ ਅੰਦਰ ਫੇਰ ਪੈ ਜਾਂਦੇ ਸੀ।
ਦੁੱਧ ਵੀ 15 ਸਾਲ 15 ਸਾਲ ਦੁੱਧ ਪਾਇਆ।
ਅੱਛਾ। ਅੱਛਾ।
4 ਵਜੇ ਉੱਠ ਕੇ 6 ਵਜੇ ਨੂੰ ਮੈਂ ਦੁੱਧ, ਮੋਗਾ ਡੇਅਰੀ ਖੋਲ੍ਹੀ ਹੈ, 6 ਵਜੇ ਨੂੰ ਦੁੱਧ ਪਾ ਕੇ, ਕੱਚੇ ਰਾਹ ਸੀ ਸਾਰੇ,
ਹੂੰ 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 ਹੂੰ।
ਉਹ ਤਾਂ ਸੜਕ ਬਣੀ ਨਹੀਂ ਸੀ
ਸੜਕ ਕੋਈ ਨਹੀਂ ਸੀ ਉਦੋਂ,
ਜੀ।
ਕੋਈ ਵੀ ਆਪਣੀ।
ਅਤੇ ਪਿੰਡ ਆ ਜਾਂਦਾ ਸੀਗਾ।
ਅੱਛਾ।
ਹਾਂ, ਇੱਥੋਂ ਚੋਣੀਆਂ, ਫਿਰ ਇਹਨਾਂ ਦੀਆਂ
ਹੂੰ
ਆਪਣੇ ਆਹ ਲੱਖੇ ਸਰਪੰਚ ਕੇ ਇਹਨਾਂ ਤੋਂ ਵੀ ਧਾਰਾਂ ਦੁੱਧ
ਲੱਖੇ ਦੀਆਂ ਇਹਨਾਂ ਦੀਆਂ, ਫਿਰ ਮੱਧੋ
ਹੂੰ ਹੂੰ।
ਲੈ ਕੇ ਗਾਂ ਮੱਦੋ ਗਏ ਤੋਂ ਲੈ ਕੇ ਢੁੱਡੀ ਕੀ ਪਾ ਕੇ ਆਉਂਦੇ।
ਤੋਂ, ਫਿਰ ਢੁੱਡੀਆਂ ਤੋਂ ਸਾਰਾ ਦੁੱਧ ਪਾ।
ਤਾਂ ਮਤਲਬ ਜਦੋਂ ਅੱਜ ਮੈਨੂੰ ਲੱਗਦਾ ਕਿ ਜਦੋਂ ਅੱਜ ਦੀ ਨੌਜਵਾਨ ਪੀੜ੍ਹੀ ਜਿੰਨੇ ਵਜੇ ਸੌਂਦੀ ਹੈ, ਉਨੇ ਵਜੇ ਨੂੰ ਇਹ ਉੱਠ ਕੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਸੀਗੇ, ਹੈਂ, 2 ਵਜੇ ਨੂੰ ਉੱਠ ਜਾਂਦੇ ਸੀਗੇ।
ਹਾਂਜੀ ਹਾਂਜੀ, ਉੱਠ ਕੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਹਾਂ, 2 ਵਜੇ ਉੱਠ ਖੜਦੇ।
ਇੱਥੇ ਜੀ ਕੰਮ ਵੀ ਕਰਦੇ ਸੀ, ਕੋਈ ਹੋਰ ਕਿਸੇ ਪਾਸੇ ਕੋਈ ਲਗਨ ਨਹੀਂ, ਕੋਈ ਨਹੀਂ ਸੀਗਾ।
ਹੂੰ
ਬਾਕੀ ਕੋਈ ਨਸ਼ਾ ਨਹੀਂ ਕੀਤਾ ਜਮਾਂ ਹੀ।
ਹੂੰ। ਕਦੀ ਕਦੀ ਫੀਮ ਭੁੱਕੀ ਇੱਕ ਡੋਡੇ, ਕਦੀ ਇਹ ਕੁਛ ਨਹੀਂ ਖਾਧਾ?
ਨੋ ਜੀ, ਕੀ ਕਹਿਣਾ, ਊਂ ਜਿਵੇਂ ਆਪਾਂ ਹਾੜੀ ਵੱਢਦੇ ਐਵੇਂ ਕਣਕ ਸਰ੍ਹੋਂ ਦੇ ਦਾਣੇ ਜਿੰਨੀ ਖਾ ਲਈ ਪੁਰਾਣੀ,
ਨਾ ਨਾ ਜੀ, ਉਹ ਤਾਂ ਜੀ ਫੇਮ ਨਹੀਂ, ਫੇਮ ਖਾਂਦੇ ਰਹੇ ਪਹਿਲਾਂ ਹੀ ਨਹੀਂ, ਪੋਰਾ ਕੋ ਵਾਢੀ ਵੇਲੇ
ਉਹ ਵੀ ਕਹਿਣਾ
ਹੂੰ
ਉਹ ਮਗਰੋਂ ਜੋ ਵਾਢਾ ਹਟੇ ਉਦੋਂ
ਸਾਰੀ ਦਿਹਾੜੀ ਹਾੜੀ ਵੱਢਣੀ ਔਖਾ ਹੁੰਦਾ।
ਹੂੰ ਹੂੰ ਹੂੰ।
ਹਟ ਜਾਂਦੇ ਸੀਗੇ।
ਅੱਛਾ।
ਹੁਣ ਤਾਂ ਵੱਢਦਾ ਹੀ ਕੋਈ ਨਹੀਂ, ਹੁਣ ਤਾਂ ਮਸ਼ੀਨਾਂ ਹੈਗੀਆਂ ਚਲੋ।
ਕੁਛ ਨਹੀਂ ਬਣ
ਖੇਤੀ ਵੀ ਸਾਰਾ ਕੰਮ ਆਪ ਕਰਦੇ ਸੀਗੇ?
ਹਾਂ ਹਾਂ
ਖੇਤੀ ਤਾਂ ਕਰਦੇ ਸੀ ਜੀ, ਇਹ ਸਾਰੇ ਨਿਆਣੇ ਸੀ ਸਾਰੇ ਉਦੋਂ, ਮੈਂ ਹੀ ਕੀਤੇ ਪਹਿਲਾਂ।
ਹੂੰ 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 ਹੂੰ। ਤੇ ਕਹਿੰਦੇ ਖੰਡ ਦੀਆਂ ਬੋਰੀਆਂ ਵੀ ਬਾਪੂ?
ਹਾਂ ਹਾਂ, ਉਹ ਮੋਗੇ ਪਰਲੀ ਮੰਡੀ ਚੋਂ
ਬੋਰੀਆਂ ਮੋਗੇ ਚੱਕੀਆਂ ਮੈਂ,
ਹੂੰ।
ਚੱਕ ਲਿਆਉਣੀ, ਔਰਲੀ ਮੰਡੀ 'ਚ ਗੱਡਾ ਖੜਾ ਹੁੰਦਾ ਸੀ, ਗੱਡੇ ਦਾ ਕੰਮ ਕਰਦੇ ਸੀਗੇ। ਉਧਰੋਂ ਦੋ ਬੋਰੀਆਂ ਹੇਠ ਉੱਤੇ ਧਰ ਲਿਆਉਣੀਆਂ ਕੇਰੇ, ਕਹਿਣਾ ਚੱਲ ਬਲਦ ਕਿੱਥੇ ਲਿਜਾਣੇ ਆ, ਉੱਥੇ ਗੱਡੇ ਤੇ ਲੈ ਕੇ ਸੱਟ ਲੈਣੀ ਆ,
ਅੱਛਾ। ਹੂੰ। ਤਾਂ ਸਿਰਾਂ ਤੇ ਭਾਰ ਚੱਕ ਕੇ ਤੁਸੀਂ ਲਿਆਉਣਾ।
ਭਾਰ ਚੱਕ ਲੈਂਦੇ। ਹਾਂਜੀ,
ਭਾਰ ਤਾਂ ਇਹ ਧੌਣ ਨੇ ਇੰਨਾ ਭਾਰ ਚੱਕਿਆ, 2 ਕੁਇੰਟਲ 2 ਕੁਇੰਟਲ 2 ਮਣ ਦੀਆਂ ਹੋਈਆਂ, 5 ਕੁਇੰਟਲ 2 ਮਣ ਦੀਆਂ।
ਹੂੰ ਹੂੰ। ਅੱਛਾ। ਹੂੰ ਹੂੰ ਹੂੰ। ਕੋਈ ਇਨਾਮ ਵੀ ਜਿੱਤੇ ਬਾਪੂ ਫਿਰ?
ਹਾਂਜੀ,
ਕੋਈ ਇਨਾਮ ਵੀ ਜਿੱਤੇ ਸੀ ਤੁਸੀਂ?
ਨਾਮ ਨੂੰ ਚ ਨਹੀਂ
ਇਨਾਮ ਨੂੰ ਨਹੀਂ, ਇਨਾਮ ਨਹੀਂ
ਹੂੰ।
ਜੀ, ਉਹਨਾਂ ਦੇ ਇਹੋ ਜਿਹੀ ਦਿਲਚਸਪੀ ਨਹੀਂ ਸੀ,
ਦਿੰਦਾ ਸੀ ਕੋਈ,
ਅੱਛਾ।
ਆਪਦਾ ਕੰਮ ਹੀ ਕਰਨਾ ਹੀ ਸੀ ਬਸ।
ਇਨਾਮ ਕੋਈ ਨਹੀਂ ਦਿੱਤਾ, ਨਾ ਅਸੀਂ ਨਾ ਉਹੋ ਜਿਹੇ ਥਾਂ ਗਏ ਆ ਇਨਾਮਾਂ ਵਾਲੇ ਥਾਂ।
ਹਾਂ। ਹੂੰ ਹੂੰ ਤਾਂ ਦੁੱਧ ਰੋਟੀ ਪਾਣੀ ਅਜੇ ਵੀ ਉਵੇਂ ਹੀ ਬਰਕਰਾਰ ਹੈ?
ਹਾਂ ਹਾਂ, ਵਾਧੂ ਰੋਟੀ ਪਾਣੀ ਐਂ ਖਾਣੀ।
ਹਾਂ, ਉਵੇਂ ਹੀ ਖਾਂਦੇ ਨੇ ਹੈ?
ਹਾਂਜੀ ਹਾਂ ਹਾਂ।
ਅੱਛਾ।
ਰੋਟੀ ਹਜੇ ਮੈਂ ਦੋ ਢਾਈ ਤਿੰਨ ਹਜੇ ਵੀ ਖਾ ਲਈ ਦੀ,
ਹੂੰ। ਅੱਛਾ।
ਦੁੱਧ ਕੱਪ ਦੁੱਧ ਦਾ ਹੀ ਪੀਣਾ,
ਦਹੀਂ ਖਾ ਲਈਦਾ, ਦੁੱਧ ਪੀ ਲਈਦਾ।
ਹੂੰ ਹੂੰ
ਬਾਕੀ ਪਾਣੀ ਧਾਣੀ ਲੱਸੀ ਸਵੇਰੇ ਸਾਰਾ ਕੁਛ ਉਹ ਖਾਂਦੇ
ਹੂੰ ਹੂੰ
ਹੁਣ ਤਾਂ ਪੈ ਹੀ ਰਹੀਦਾ।
ਪੀਂਦੇ
ਹੂੰ ਹੂੰ।
ਹਾਂ,
ਅਸੀਂ ਮਨਾ ਕਰ ਦਿੰਦੇ ਹਾਂ ਵੀ ਇੱਧਰ ਤੂੰ ਡੋਲ ਗਿਆ, ਸਾਈਕਲ ਕਿਸੇ 'ਚ ਵੱਜਿਆ,
ਹਾਂ
ਧੂੰਆਂ ਜਿਹਾ ਹੋ
ਹਾਂ ਹਾਂ
ਕੋਈ ਗੱਡੀ 'ਚ ਵੱਜਿਆ,
ਜਾ
ਹਾਂ ਹਾਂ।
ਨਾਲੇ ਅਗਲਾ ਮਰੂ ਵਿਚਾਰਾ, ਨਾਲੇ ਤੈਨੂੰ ਮਾਰਨਗੇ।
ਤਾਂ ਸੀ। ਮੈਂ ਜਾਂਦਾ ਨਹੀਂ ਹੁਣ।
ਹੂੰ
ਇੱਥੇ ਮੈਂ ਸ਼ਰਤ ਲਾਉਂਦਾ ਸੀ ਵੀ ਜਿਹਦੀ ਮਰਜ਼ੀ ਸ਼ਰਤ ਲਾ ਲਓ, ਮੋਗੇ ਬੱਸ ਦੇ ਨਾਲ ਲਾ ਦੂੰ ਇੱਥੋਂ।
ਹੂੰ ਹੂੰ
ਬੱਸ ਨੇ ਦੋ ਪਿੰਡਾਂ ਦੇ ਵਿੱਚ ਦੀ ਜਾਣਾ, ਮੈਂ ਸਿੱਧਾ ਲੈ ਜਾਣਾ।
ਹੂੰ।
ਹਾਂ, ਕੋਈ ਨਹੀਂ ਮੰਨਿਆ, ਕਹਿੰਦੇ ਤੂੰ ਲਾ ਦੇਗਾ।
ਹਾਂ, ਤੇ ਹੁਣ ਵੀ ਸਾਈਕਲ ਫਿਰ ਲੈ ਜਾਂਦੇ ਹੋ ਕਿ?
ਹੁਣ ਵੀ ਸਾਈਕਲ ਹੁਣ ਚੱਲ ਚਲਾ ਤਾਂ ਲਈਦਾ ਤੁਹਾਡੇ ਸਾਹਮਣੇ, ਪਰ ਹੁਣ ਕੰਮ ਕੋਈ ਨਹੀਂ ਸਾਈਕਲ ਦਾ ਮੇਰਾ।
ਹੂੰ ਹੂੰ
ਬੰਦੇ ਰੱਖੇ ਵੇ ਆ, ਵੱਡੀ ਰੱਖੀ ਹੈ, ਬਸ ਬਹਿ ਗਿਆ ਬੰਦਾ ਰੱਖਿਆ ਹੋਇਆ।
ਹੂੰ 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 ਹੂੰ। ਜਿਵੇਂ ਕੋਈ ਛੋਟੇ ਮੋਟੇ ਪਿੰਡ ਦੇ ਕੰਮ ਹੁੰਦੇ ਨੇ, ਫਿਰ ਲੈ ਕੇ ਜਾਂਦੇ ਹੋ ਸਾਈਕਲ ਕਿ ਫਿਰ ਪਰਹੇਜ਼ ਕਰਦੇ ਹੋ?
ਹਾਂ, ਸਾਈਕਲ 'ਤੇ ਨਹੀਂ, ਸਾਈਕਲ 'ਤੇ ਜਾ ਵੜਦੇ ਹੁੰਦੇ ਜੇ ਕੋਈ
ਜਾਂ ਬੜੇ।
ਨਹੀਂ ਜੋ ਉਹ ਜਿਹੇ ਥਾਂ 'ਤੇ ਜਾ ਵੜੀਦਾ,
ਕੰਮ ਧੰਦਾ।
ਅੱਛਾ।
ਜਾਂ ਲੈ ਵੀ ਜਾਂਦੇ, ਗੱਡੀ ਵੀ ਲੈ ਆਉਂਦੇ ਆ।
ਬਾਕੀ ਬੱਚੇ ਸਾਡੇ ਦੁਬਈ ਗਏ ਵੀ ਆ, ਟਰਾਲਾ ਡਰਾਈਵਰ ਹੈਗੇ ਆ ਮੁੰਡੇ ਤਿੰਨੇ, ਉਹ
ਤਿੰਨ ਗਏ, ਤਿੰਨ ਗਏ ਆ, ਤਿੰਨੇ ਚ ਡਰਾਈਵਰ।
ਹੂੰ ਹੂੰ ਹੂੰ।
ਟਰਾਲੀ ਚਲਾਉਂਦੇ ਆ, ਉੱਥੇ ਮੌਜਾਂ ਕਰਦੇ ਆ ਆਪਦੀਆਂ,
ਅੱਛਾ ਅੱਛਾ ਅੱਛਾ। ਹੂੰ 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 ਹੂੰ
ਸੌਖੇ ਆ। ਮੈਂ ਮੁਲਾਜ਼ਮ ਰਿਹਾ ਸੋਸਾਇਟੀ 'ਚ ਆਪਣੇ ਹੀ, 33 ਸਾਲ ਉੱਥੇ ਸਰਵਿਸ ਕੀਤੀ ਆ।
ਹੂੰ। ਅੱਛਾ ਜੀ। ਬਾਪੂ, ਜ਼ਿੰਦਗੀ ਤੋਂ ਕੀ ਸਿੱਖਿਆ ਤੁਸੀਂ?
ਅੱਜ ਤਾਂ ਜੀ ਕੰਮ ਹੀ ਸਿੱਖਿਆ, ਹੋਰ ਕੁਝ ਸਿੱਖਿਆ, ਪੜ੍ਹੇ ਤਾਂ ਹੈ ਹੀ ਨਹੀਂ ਸੀਗੇ, ਕੰਮ ਹੀ
ਹੂੰ ਹੂੰ
ਆਓ ਐ ਹੋਰ ਸ਼ਰਾਰਤ ਤਾਂ ਕੋਈ ਸਿੱਖੀ ਨਹੀਂ ਗਿਆ, ਆਹੀ
ਸਿੱਖਿਆ ਸੀ ਵੀ ਇੱਕ
ਹੂੰ
ਕੰਮ ਨਹੀਂ ਸੀਗਾ ਧਿਆਨ।
ਬੀਜ ਬਜਾਈਏ ਦਾਣੇ ਕੋਈ ਵੀ ਬੀਜਣੇ ਨਾ ਗਿਣ ਕੇ ਲਾ ਦਿੰਦੇ ਸੀਗੇ।
ਹੂੰ। ਅੱਛਾ।
ਹਾਂ, ਪੋਰ ਦੇ ਨਾਲ ਉਹਨੇ ਪਾਉਂਦੇ ਸੀ।
ਹੂੰ ਹੂੰ
ਬਲਦਾਂ ਨਾਲ ਜਿਵੇਂ ਬੀਜਦੇ ਰਹੇ ਕਣਕ,
ਹੂੰ ਹੂੰ ਹੂੰ
ਹਾਂ, ਲੈ ਮੇਰੀਆਂ ਲੱਤਾਂ
ਹਾੜੀ ਬੀਜਣੀ, ਮੱਕੀ ਬੀਜਣੀ, ਕੁਛ ਵੀ ਸੀ।
ਹੂੰ
ਹਾਂ
ਜਿਹੀਆਂ ਦੁਖਣ ਲੱਗ ਗਈਆਂ
ਹੂੰ।
ਹਾਂ ਹਾਂ, ਜਾ ਵੜਾਂਗੇ,
ਹਾਂਜੀ ਹਾਂ, ਠੀਕ ਹੈ।
ਉੱਥੋਂ ਬੈਠੋ ਚੱਲ ਕੇ।
ਹਾਂ, ਆ ਜਾਓ, ਬਹਿੰਦੇ ਹਾਂ ਜੀ ਆਪਾਂ।
ਕੋਈ ਨੀ ਕੋਈ ਨੀ, ਬਹਿੰਦੇ ਹਾਂ।
ਤਾਂ ਕਹਿੰਦੇ 75-80 ਸਾਲਾਂ ਤੱਕ ਵੀ ਤੁਸੀਂ ਸਾਈਕਲ ਤੇ ਮੋਗੇ ਚਲੇ ਜਾਂਦੇ ਸੀਗੇ?
ਅੱਜ ਤਾਂ ਜੀ ਹੁਣ 6 ਸਾਲ ਹੀ ਹੋਏ ਮੈਨੂੰ ਬਿਮਾਰ ਨੂੰ।
ਹੂੰ।
ਉਹ ਤੋਂ ਪਹਿਲਾਂ ਤਾਂ ਸਾਰਾ ਕੰਮ ਹੀ ਮੈਂ ਕਰਦਾ ਸੀ, ਮੋਗੇ ਵੀ ਜਾ ਵੜੀ ਸੀ।
ਅੱਛਾ। ਸਾਈਕਲ ਤੇ ਹੀ?
ਹਾਂ,
ਹਾਂ। ਤੇ ਹੁਣ ਚਲਾ ਲੈਂਦੇ ਹੋ ਸਾਈਕਲ?
ਸਾਈਕਲ ਚਲਾ ਤਾਂ ਲਈਦਾ, ਹੁਣ ਧੂੰਆਂ ਜਿਹਾ ਹੈਗਾ, ਜੇ ਕੋਈ ਮੂਹਰੇ ਆ ਗਿਆ ਵਿੱਚ ਵੱਜੂਗਾ, ਨਹੀਂ ਉਹ ਮਰੂਗਾ, ਨਹੀਂ ਮੈਂ ਮਰ ਜੂ।
ਹਾਂ।
ਹੁਣ ਘਰੇ ਪੈ ਰਹੀਦਾ, ਜਾਈਦਾ ਨਹੀਂ ਹੁਣ।
ਹਾਂ ਹਾਂ।
ਆਪਦਾ ਤਾਂ ਹਲ ਵਾਹਿਆ, ਕੰਮ ਕੀਤਾ, ਗੱਡਾ ਵਾਹਿਆ, ਟਰੈਕਟਰ ਬਾਹਰੋਂ ਵੀ ਲਿਆਉਂਦੇ ਰਹੇ, ਆਂਧਰਾ, ਮਦਰਾਸ, ਬੰਗਲੌਰ, ਸਾਰੇ ਗਾਹੇ ਵੇ ਸਾਡੇ ਉੱਧਰ।
ਅੱਛਾ। ਹੂੰ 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 ਹੂੰ। ਅੱਛਾ, ਇਹ ਦੂਰੋਂ ਦੂਰੋਂ ਵੀ ਟਰੈਕਟਰ ਲੈ ਗਏ?
ਕੰਨਿਆ ਕੁਮਾਰੀ ਤੇ ਕਰੀਏ ਅਸੀਂ।
ਕੰਨਿਆ ਕੁਮਾਰੀ ਤੱਕ ਗਏ ਹੋ?
ਹੈ ਜੀ, ਹਾਂ, ਟਰੈਕਟਰ ਲੈ ਕੇ ਲਿਆਉਂਦੇ ਰਹੇ ਉੱਧਰੋਂ।
ਅੱਛਾ ਅੱਛਾ।
ਉੱਧਰੋਂ 8-10 ਹਜ਼ਾਰ ਲਿਆਉਣਾ।
ਪਹਿਲਾ ਟਰੈਕਟਰ ਕਿਹੜੇ ਸੰਨ 'ਚ ਲੈ ਕੇ ਆਏ ਸੀਗੇ?
ਪਹਿਲਾਂ ਤਾਂ ਅਸੀਂ DT 14 ਸੀ ਜੀ, 28 ਦੇ ਆਪਣਾ 14 ਦੇ।
ਅੱਛਾ। ਹਾਂ ਹਾਂ
ਫਿਰ ਹਿੰਦੁਸਤਾਨ 'ਚ ਆ ਗਏ ਸਾਰੇ ਜੀ।
ਹੂੰ
ਉਧਰ ਸੀਗੇ ਮਿਸਤਰੀ, ਉਧਰ ਹੈ ਨਹੀਂ ਸੀਗੇ।
ਹੂੰ
ਜੇ ਮਾੜਾ ਜਿਹਾ ਖਰਾਬ ਹੁੰਦਾ ਸੀ ਨਾ, ਉਦੋਂ ਹੀ ਦੇ ਦਿੰਦੇ ਸੀ ਉਹ।
ਹੂੰ ਹੂੰ ਹੂੰ। ਅੱਛਾ।
ਉਹ ਨਵਾਂ ਲੈ ਲੈਂਦੇ ਸੀ, ਆਪਾਂ ਨੂੰ ਨਵੇਂ ਦੇ ਭਾਅ ਮਿਲ ਜਾਂਦਾ ਸੀ।
ਹੂੰ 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 ਹੂੰ।
ਹਾਂ,
ਤਾਂ ਕਿਹੜੇ ਸੰਨ 'ਚ ਲੈ ਕੇ ਆਏ ਸੀ ਪਹਿਲੀ ਵਾਰ ਟਰੈਕਟਰ ਤੁਸੀਂ?
ਉਹ ਆ ਮੇਰੇ ਆਪਣਾ 25 11 ਦਾ ਸੀਗਾ ਜਿਹੜਾ ਰੂਸ ਦਾ ਮੇਰਾ ਖਿਆਲ ਉਹ।
ਹੂੰ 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 ਅੱਛਾ, ਠੀਕ ਹੈ। 64 ਦੇ ਵਿੱਚ ਕਿ 65 ਚ?
65 66 ਤਾਂ ਜਾਂਦੇ ਰਹੇ ਅਸੀਂ ਆਮ ਹੀ।
ਅੱਛਾ ਜੀ।
ਹਾਂ।
ਹੂੰ। ਬਾਪੂ, ਅੱਜ ਦੀ ਨੌਜਵਾਨ ਪੀੜ੍ਹੀ ਬੜੀ ਛੇਤੀ ਬੁੱਢੀ ਜੀ ਹੋਣ ਲੱਗ ਗਈ ਕਿ ਆਪਣੇ ਆਪ ਨੂੰ ਕਹਿ ਦਿੰਦੀ ਹੈ ਕਿ ਅਸੀਂ ਤਾਂ ਜੀ ਬਜ਼ੁਰਗ ਹੋ ਗਏ, ਸਾਡੇ ਤੋਂ ਕੰਮ ਨਹੀਂ ਹੁੰਦਾ। ਤੁਸੀਂ ਪਰ ਪੂਰੇ ਫਿੱਟ ਪਏ ਹੋ।
ਅਸੀਂ ਤਾਂ ਜੀ ਕੰਮ ਕਰਦੇ ਰਹੇ ਹਾਂ, ਆਪਦੇ ਆਪਦੇ ਕੰਮ ਨੂੰ, ਆਪਦੇ ਲਾਲਚ ਨੂੰ ਕਰਦੇ ਸੀ, ਕਿਹੜਾ ਕਿਸੇ ਮਾਰੇ ਕਰਦੇ ਸੀ।
ਹੂੰ ਹੂੰ ਹੂੰ। ਅੱਜ ਦੀ ਜਿਹੜੀ ਪੀੜ੍ਹੀ ਤੁਸੀਂ ਵੇਖ ਹੂੰ ਹੂੰ
ਹੁਣ ਜੇ ਜਵਾਕ ਪੱਠੇ ਨਹੀਂ ਵੱਢਦੇ ਹੁਣ, ਜਾਂ ਭਈਏ ਵੱਢਣਗੇ ਜਾਂ ਦਿਹਾੜੀਏ ਵੱਢਣਗੇ।
ਹਾਂ।
ਤੇ ਅਸੀਂ ਆਪ ਗੱਡੀ ਲੱਦ ਕੇ ਲਿਆਉਂਦੇ ਰਹੇ ਪੱਠੇ ਵੱਢ ਕੇ।
ਹੂੰ ਹੂੰ ਹੂੰ। ਅੱਜ ਦੇ ਬੱਚਿਆਂ ਨੂੰ ਕਿਵੇਂ ਵੇਖਦੇ ਹੋ? ਜਦੋਂ ਤੁਸੀਂ ਅੱਜ ਦੀ ਪੀੜ੍ਹੀ ਵੇਖਦੇ ਹੋ, ਕੀ ਤੁਹਾਨੂੰ ਫਰਕ ਕੀ ਮਹਿਸੂਸ ਹੁੰਦਾ ਆਪਣੇ ਨਾਲ ਤੇ ਤੁਹਾਡੇ ਸਮਿਆਂ ਨਾਲ ਤੇ ਅੱਜ ਦੇ ਸਮੇਂ ਨਾਲੋਂ?
ਹਾਂ ਹਾਂ, ਉਹ ਤਾਂ ਹੀ ਸਮਾਂ।
ਹੂੰ
ਹੁਣ ਤਾਂ ਜਵਾਕ ਟੌਰੀ ਇੰਨੇ ਹੋਏ ਪਏ ਨਾ, ਪੁੱਛ ਹੀ ਨਾ।
ਹੂੰ
ਉਦੋਂ ਸਾਰੇ ਕੋਈ ਪੱਠੇ ਵੀ ਵੱਢਦੇ ਸੀ, ਪਸ਼ੂ ਮਈਆਂ ਨੁਹਾਉਣੀਆਂ, ਚਾਰ ਕੇ ਲਿਆਉਣੀਆਂ, ਹੋਰ ਸਾਰੇ ਕੰਮ ਕਰਨੇ।
ਹੂੰ ਹੂੰ।
ਉਦੋਂ ਕੰਮ ਕਰਦੇ ਸੀ ਹੱਥੀਂ ਸਾਰੇ।
ਉਦੋਂ ਜਵਾਕ ਟੋਰੀ ਨਹੀਂ ਹੁੰਦੇ ਸੀਗੇ?
ਨਹੀਂ, ਚੋਰੀ ਚਾਰੀ ਨਹੀਂ ਸੀ।
ਨਹੀਂ, ਟੋਰੀ ਟੋਰੀ ਮੈਂ ਕਿਹਾ, ਜਿਵੇਂ ਤੁਸੀਂ ਕਹਿ ਰਹੇ ਹੋ ਅੱਜ ਦੇ ਜਵਾਕ।
ਟੌਰੀ ਟੌਰੀ ਘੱਟ ਸੀਗੇ।
ਹੂੰ
ਹੁਣ ਤਾਂ ਟੌਰੀ ਇੱਕ ਘਰ ਤਿੰਨ ਤਿੰਨ ਟੌਰੀ ਆ।
<laughs>
ਜਿਹੋ ਜਿਹਾ ਘਰ ਆ ਉਹ ਜਿਹਾ ਟੌਰੀ ਤਿੰਨ ਹੈ ਹੁਣ।
ਹੂੰ
ਤੇ ਉਦੋਂ ਟੌਰੀ ਕਿੱਥੇ ਹੁੰਦੇ ਸੀ? ਉਦੋਂ ਕੰਮ ਹੀ ਕਰਦੇ ਸੀ ਬਸ।
ਹੂੰ
ਇੱਕ ਅੱਧਾ ਬੰਦਾ ਹੁੰਦਾ ਸੀ ਘਰ ਦਾ ਮੁੱਖ, ਉਹਨੇ ਕਹੇ ਕਿ ਮਾੜਾ ਮੋਟਾ ਕਰਾ ਕਰੂ ਲੈਣਾ, ਤੇ ਨਹੀਂ ਕੰਮ ਹੀ ਕਰੀ ਜਾਂਦੇ ਸੀਗੇ, ਕੋਈ ਝਾਕਦਾ ਨਹੀਂ ਸੀ ਤਾਂ।
ਹੂੰ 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 ਹੂੰ।
ਹਾਂ ਹਾਂ, ਪੂਰਾ ਪੂਰਾ।
ਤੁਸੀਂ ਪੂਰਾ ਕੰਮ ਕੀਤਾ ਆਪਣੇ ਵੇਲਿਆਂ 'ਚ, ਹੈਂ? ਹੂੰ ਹੂੰ
ਸਾਡੇ ਜਿੰਨਾ ਨਹੀਂ ਕੀਤਾ ਕਿਸੇ ਨੇ।
ਹੂੰ।
ਹਾਂ, ਕੋਈ ਕੁਛ ਆਖੀ ਜਾਵੇ, ਕਹਿੰਦੇ ਤਾਂ ਸਾਰੇ ਹੀ ਹੁੰਦੇ ਵੀ ਮੈਂ ਕੀਤਾ।
ਅੱਛਾ। ਹੂੰ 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 ਹੂੰ। ਸਾਰੀ ਖੇਤੀ ਆਪ ਹੀ ਕਰਦੇ ਹੁੰਦੇ ਸੀਗੇ?
ਹਾਂ ਜੀ।
ਕਿੰਨੇ ਕਿੱਲੇ ਸੀਗੇ?
ਕਿੱਲੇ ਤਾਂ ਸਾਡੇ ਕੋਲ ਥੋੜ੍ਹੇ ਹੀ ਸੀਗੇ, ਦੋ ਚਾਰ ਹੀ ਸੀਗੇ।
ਅੱਛਾ ਜੀ। ਹੂੰ ਹੂੰ।
ਕਿੱਲੇ ਤਾਂ ਅਸੀਂ 40 40 30 30 ਵੀ ਕਰਦੇ ਰਹੇ ਹਾਂ ਟਰੈਕਟਰ ਮਾਮਲੇ 'ਚ ਲੈ ਕੇ।
ਅੱਛਾ।
ਹਾਂ।